ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube KINGRA DAIRY FARM ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਾਲ ਨਵੇਂ ਜੁੜੇ ਆ ਜਾਂ ਜੁੜਨਾ ਚਾਹੁੰਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਆਪਣਾ ਜੀ ਸੰਪਰਕ ਨੰਬਰ ਹੈਗਾ ਜੀ 9501634323। ਅੱਜ ਆਪਾਂ ਪਹੁੰਚੇ ਆ ਫਰੀਦਕੋਟ ਡਿਸਟ੍ਰਿਕਟ ਦੇ ਪਿੰਡ ਰੋਮਾਣਾ ਅਲਬੇਲ ਸਿੰਘ। ਆ ਬਾਈ ਜੀ ਹੁਣਾਂ ਕੋਲ ਗੱਡੀ ਆ ਇੱਕ ਲੱਕੀ ਨੰਬਰ ਦੀ। ਨੰਬਰ ਤੇ ਤੁਹਾਨੂੰ ਦੁਬਾਰਾ ਝਾਤ ਮਰਾ ਦਿੰਦਾ। ਡਿਜ਼ਾਇਰ ਗੱਡੀ ਆ, ਸਵਿੱਫਟ ਡਜੈਇਰ। ਇਹਦੇ ਬਾਰੇ ਆਪਾਂ ਬਾਈ ਤੋਂ ਨੌਲੇਜ ਲੈ ਕੇ ਤੁਹਾਨੂੰ ਦੱਸਦੇ ਹਾਂ, ਪਹਿਲਾਂ ਨਾਮ ਤੇ ਐਡਰੈਸ ਪੁੱਛਾਂਗੇ, ਪਰ ਅੰਦਰੋਂ ਬਾਹਰੋਂ ਸਾਰੀ ਕੰਡੀਸ਼ਨ ਤੁਹਾਨੂੰ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਹੈਗਾ ਜੀ ਦਲਵੀਰ ਸਿੰਘ ਫੌਜੀ।
ਹਾਂਜੀ।
ਪਿੰਡ ਹੈਗਾ ਜੀ ਰੋਮਾਣਾ ਅਲਬੇਲ ਸਿੰਘ, ਗੁਰੂ ਕੀ ਢਾਬ ਕੋਲੇ। ਜਦੋਂ ਆਪਾਂ ਜੈਤੋ ਤੋਂ ਕੋਟਕਪੂਰੇ ਨੂੰ ਜਾਂਦੇ ਆ ਤੇ ਵਿਚਾਲੇ ਆਉਂਦਾ ਸਾਡਾ ਪਿੰਡ ਇਹ ਰੋਮਾਣਾ ਅਲਬੇਲ ਸਿੰਘ।
ਹਾਂਜੀ
ਤੇ ਇਹ ਗੱਡੀ ਲਈ ਸੀਗੀ ਜੀ ਮੈਂ 2014 ਚ, ਤੇ ਹੈ 14 ਚ ਮਤਲਬ ਲਾਸਟ ਮਹੀਨੇ ਦੀ ਹੈ ਇਹ।
ਹਾਂਜੀ, 14 ਦੇ ਲਾਸਟ ਮਹੀਨੇ ਦੀ।
ਹਾਂ, ਦਸੰਬਰ ਦੀ। ਤੇ ਨੰਬਰ ਉਦੋਂ ਲਿਆ ਸੀ ਨੰਬਰ, ਇਹ ਨੰਬਰ ਵੀ ਨਾ 10,000 ਦੇ ਕੇ ਲਿਆ ਸੀਗਾ ਅਸੀਂ।
ਨੰਬਰ ਬੜਾ ਲੱਕੀ ਲਿਆ ਜੀ ਤੁਸੀਂ। ਹਾਂਜੀ
ਮਤਲਬ ਉਹ ਜਿਵੇਂ ਆਪ ਲੱਕੀ ਕਹਿ ਦਿੰਦੇ ਹਾਂ ਜਿਵੇਂ ਆਪਾਂ ਕੋਈ ਚੀਜ਼ ਵੀ, ਉਹ 10,000 ਰੁਪਿਆ ਇਹ ਨੰਬਰ ਦਾ ਵੱਧ ਦਿੱਤਾ ਸੀਗਾ।
ਹਾਂਜੀ ਹਾਂਜੀ, ਠੀਕ।
ਤੇ ਨੰਬਰ ਵੀ ਆਪਣਾ ਬਠਿੰਡੇ ਦਾ ਹੈਗਾ, PB 03 AH 7770।
PB 03 AH
7770।
7770।
ਹਾਂਜੀ, ਬਾਕੀ
ਤੇ ਇੰਜਨ ਉਂਜਨ ਦੀ ਕੰਡੀਸ਼ਨ ਕਿੱਦਾਂ ਜੀ?
ਬਾਕੀ ਸਾਰੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਆ ਜੀ। ਇੰਜਨ ਬਿਲਕੁਲ ਵਧੀਆ ਹੈਗਾ।
ਹਾਂਜੀ,
ਤੇ
ਹੁਣ ਤੁਹਾਨੂੰ ਖੋਲ੍ਹ ਕੇ ਇੰਜਨ ਦੀ ਕੰਡੀਸ਼ਨ ਦਿਖਾਉਂਦੇ ਆ। ਬਾਕੀ ਅੰਦਰੋਂ ਵੀ ਸੀਟ ਵਗੈਰਾ
ਇੰਜਨ ਦੇਖ ਲਓ ਜੀ, ਪੂਰਾ ਵਧੀਆ, ਬੈਟਰੀ ਤੇ ਤੁਹਾਡੇ ਸਾਹਮਣੇ ਹੀ ਹੈ ਸਾਰਾ।
ਹਾਂਜੀ, ਕੋਈ ਵੀ ਲੀਕਿੰਗ ਸ਼ਨੀਕਿੰਗ ਵਗੈਰਾ ਹੈ ਨਹੀਂ ਹੈਗੀ। ਤੇ ਇੱਕ ਵਾਰੀ ਸਟਾਰਟ ਕਰਕੇ ਵੀ ਦਿਖਾਵਾਂਗੇ। ਬਾਕੀ ਅੰਦਰੋਂ ਦਿਖਾ ਦਿਓ ਮਾੜਾ ਜਿਹਾ ਸੀਟਾਂ ਵਗੈਰਾ ਆ ਖੋਲ੍ਹੋ ਸੀਟ ਸਾਥੀ।
ਤੇ ਆਹ ਵੇਖ ਲਓ, ਤੇ ਅੰਦਰੋਂ ਵੀ ਦੇਖ ਲਓ, ਛੱਤ ਛੁੱਤ ਸਾਰੀ ਮਤਲਬ ਓਰੀਜਨਲ ਹੈ ਪੂਰੀ, ਐ ਨਹੀਂ ਗਾ ਵੀ ਕਿਤੋਂ ਮਤਲਬ ਲੱਗੀ ਕਰੀ ਹੈ।
ਹਾਂਜੀ, ਅੰਦਰੋਂ ਬਹੁਤ ਸਾਫ਼ ਪਈ ਆ।
ਹਾਂ, ਅੰਗ ਪਿੱਛੇ ਨੂੰ ਵੀ ਦਿਖਾ ਦਿਓ।
ਬਾਕੀ ਪਿਛਲੀ ਸਾਈਡ ਚੈੱਕ ਕਰ ਲਓ। ਬਾਕੀ ਇੰਜਨ ਤੇ ਟਾਇਰ ਵਗੈਰਾ ਓਕੇ ਜੀ ਸਾਰਾ ਕੁਛ?
ਹਾਂ, ਟਾਇਰ ਠੀਕ ਹੈ ਜੀ, ਟਾਇਰ ਨਵੇਂ ਹੀ ਹੈ। ਆਵੇ ਅੱਗੇ ਵਾਲੇ ਵੀ ਦੇਖ ਲਓ, ਪਿੱਛੇ ਵਾਲੇ ਵੀ ਦੇਖ ਲਓ ਮਾੜਾ, ਜਾਣੀ ਹੈਗੇ 90% ਹੈਗੇ ਆ 100 ਚੋਂ। ਐ ਜਿਵੇਂ ਗੁੱਡੀ ਆ ਜੀ ਆਹ ਪੂਰੀ ਖੜੀ ਵੀ ਹੈ ਗੁੱਡੀ।
ਹਾਂਜੀ ਹਾਂਜੀ, ਵਧੀਆ ਹੋਇਆ। ਲਾਏ ਲੂਏ ਲੱਗੇ ਆ।
ਹਾਂ, ਤੇ ਨਹੀਂ ਲਵਾਏ ਨਹੀਂ ਗਏ, ਦੂਜੇ ਆ ਮਤਲਬ
ਅੱਛਾ,
ਕਵਰ ਹੈਗੇ, ਲਵਾਏ ਨਹੀਂ ਗਏ।
ਹਾਂ, ਸਵਿੱਫਟ ਡਜੈਇਰ ਆ ਇਹ
ਹਾਂਜੀ, ਇਹ ਸਵਿੱਫਟ ਡਜੈਇਰ 2014 ਮਾਡਲ ਹੈ ਜੀ।
2014 ਮਾਡਲ ਆ ਤੇ ਪਿੰਡ ਹੈਗਾ ਜੀ ਰੋਮਾਣਾ ਅਲਬੇਲ ਸਿੰਘ,
ਤੇ ਆ ਇੱਥੇ ਇਹਦੇ ਨਾਲ ਟੇਪ ਲੱਗੀ ਵੀ ਹੈ ਜੀ, ਇਹ ਨਾ ਡੈਂਟ ਪੈ ਗਿਆ ਸੀਗਾ ਤੇ ਡੈਂਟ ਸੁੱਕਾ ਡੈਂਟ ਕਢਾਤਾ ਸੀਗਾ।
ਹਾਂਜੀ।
ਤੇ ਹੁਣ ਜੇ ਉਹ ਕਰਦੇ ਸੀਗੇ ਮਤਲਬ ਪੇਂਟ ਤਾਂ ਅਲੱਗ ਹੁੰਦਾ ਸੀਗਾ ਇਹਦੇ ਨਾਲ ਦਾ, ਓਨਾ ਮਿਲਣਾ ਨਹੀਂ ਸੀਗਾ। ਤੇ ਜੇ ਮਤਲਬ ਕਰਾਉਣੀ ਹੈ ਤੇ ਕਰਾ ਕੇ ਵੀ ਦੇ ਦਿਆਂਗੇ, ਤੇ ਜੇ ਤੁਸੀਂ ਆਪ ਮਤਲਬ ਕਰਾ ਲਓਗੇ ਤਾਂ ਬਾਅਦ ਚ ਟੇਪ ਲਾ ਦਿਓ ਤੇ ਪੇਂਟ ਹੋ ਜਾਊਗਾ ਇਹਨੂੰ।
ਹਾਂਜੀ ਹਾਂਜੀ
ਹੋਰ ਤੱਕ ਤੋਂ ਮਤਲਬ ਲੱਗੀ ਹੈ ਨਹੀਂ ਗੀ ਇਹ।
ਹਾਂ, ਇੱਕ ਵਾਰੀ ਮਾੜਾ ਸੈਲਫ ਮਾਰੋ।
ਸਾਰੇ ਸਾਰੇ ਪਾਸਿਓਂ ਗੱਡੀ ਪੂਰੀ ਵਧੀਆ। ਤੇ ਅਸੀਂ ਤਾਂ ਨਵੀਂ ਗੱਡੀ ਲਈ ਸੀਗੀ ਤਾਂ ਵੇਚਦੇ ਆਂਗੇ, ਉਹ ਵੇਚਦਾ ਤਾਂ ਕੋਈ ਹੈ ਨਹੀਂ ਸੀਗਾ। ਉਹ ਮੇਰਾ ਮੁੰਡਾ ਪੜ੍ਹਦਾ ਚੰਡੀਗੜ੍ਹ, ਤੇ ਉਹ ਕਹਿੰਦਾ ਵੀ ਡੈਡੀ ਨਵੀਂ ਲੈ ਦੇ, ਉੱਥੇ ਚੱਲਦੀ ਨਹੀਂ ਗੀ, ਡੀਜ਼ਲ ਗੱਡੀ ਹੈਗੀ ਇਹ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਠੀਕ ਹੈ। ਹਾਂਜੀ।
ਫਿਰ ਉਹਨੂੰ ਤਾਂ ਨਵੀਂ ਪੈਟਰੋਲ ਲੈਤੀ ਸੀਗੀ ਮੈਂ ਵੀ ਨਿਊ, ਉਹ ਲੈ ਕੇ ਚੰਡੀਗੜ੍ਹ ਉੱਠ ਗਿਆ।
ਅੱਛਾ ਅੱਛਾ।
ਫਿਰ ਦੋ ਤਾਂ ਮੈਂ ਕਿਹਾ ਅਸੀਂ ਕਰਨੇ ਵੀ ਕੀ ਆ, ਵਾਹੀ ਵਾਹਣ ਵਾਲੇ ਬੰਦੇ ਆ, ਇਹ ਚਲ ਇੱਕ ਹੀ ਬਥੇਰੀ ਆ ਗੱਡੀ ਆਪਾਂ ਨੂੰ ਤਾਂ।
ਹਾਂਜੀ ਹਾਂਜੀ। ਹਾਂਜੀ, ਚੈੱਕ ਕਰੋ ਸਤਾ, ਸਟਾਰਟਿੰਗ ਬਹੁਤ ਵਧੀਆ। ਤੇ ਕਿੰਨੇ ਕਿਲੋਮੀਟਰ ਚੱਲੀ ਆ?
ਇਹ ਚੱਲੀ ਆ ਜੀ 27,500, ਨਾ 27,500 ਨਹੀਂ, ਆਪਣਾ ਕਈ ਦਹਾਈ ਸੈਂਕੜਾ ਹਜ਼ਾਰ ਤੇ ਲੱਖ, 1,14,486 ਕਿਲੋਮੀਟਰ ਚੱਲੀ ਹੈ।
27। ਠੀਕ ਆ ਠੀਕ ਆ, ਕਰ ਦਿਓ ਬੰਦ।
ਹਾਂਜੀ।
ਤੇ ਬਾਕੀ ਰੱਬ ਤੁਹਾਡਾ ਭਲਾ ਕਰੇ। ਇਹਦਾ ਰੇਟ ਲੈਣ ਦੇਣ ਕਿੰਨਾ ਕਰੋਗੇ?
ਰੇਟ ਜਿਹਦਾ ਮੰਗਦੇ ਤਾਂ ਹੈਗੇ ਹੈਗੇ 3.5 ਲੱਖ, ਤੇ ਬਾਕੀ ਆ ਜਾਣ ਵੀਰ ਜਦੋਂ ਵੇਖਣਗੇ ਫਿਰ ਉਸ ਹਿਸਾਬ ਨਾਲ ਮੌਕੇ ਤੇ ਹੋ ਜਾਊਗਾ।
ਮਾਨਤਾਨ ਹੋ ਜੂ? ਹਾਂਜੀ, ਇੱਕ ਵਾਰੀ ਨਾ ਐਡਰੈਸ ਦੁਬਾਰਾ ਬੋਲ ਦਿਓ, ਨਾਲੇ ਮੋਬਾਈਲ ਨੰਬਰ।
ਹਾਂ, ਮੋਬਾਈਲ ਨੰਬਰ ਹੈਗਾ ਜੀ 8288973564, 8288973564।
ਹਾਂਜੀ, ਇਹਨਾਂ ਦਾ ਮੋਬਾਈਲ ਨੰਬਰ ਲਾਵਾਂਗੇ ਸਕਰੀਨ ਦੇ ਹੇਠਲੇ ਪਾਸੇ ਚੱਲਦਾ ਰਹਿਣਾ, ਤੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਬਾਈ ਹੁਣ ਨਾਲ ਕਨੈਕਟ ਕਰ ਸਕਦੇ ਹੋ।
ਤੇ
ਬਾਕੀ ਨੰਬਰ ਤੁਹਾਨੂੰ ਇੱਕ ਵਾਰ ਫਿਰ ਝਾਤ ਮਰਾ ਦਿੰਦੇ ਹਾਂ। ਇਹ ਨੰਬਰ ਲੱਕੀ ਆ 370, ਤੇ ਬਠਿੰਡਾ ਦਾ ਨੰਬਰ ਆ। ਤੇ ਰੇਟ ਵੀ ਬਾਈ ਨੇ ਜਾਇਜ਼ ਹੀ ਮੰਗਿਆ। ਮਾਰੂਤੀ ਸੁਜ਼ੂਕੀ ਸਵਿੱਫਟ ਡਜੈਇਰ ਆ ਗੱਡੀ।
ਬਾਕੀ ਰੇਟ ਦਾ ਕੋਈ ਨਹੀਂ, ਰੇਟ ਦਾ ਜਦੋਂ ਕਿਸੇ ਨੇ ਬਾਈ ਨੇ ਟਰਾਈ ਲੈਣੀ ਹੋਈ ਆ ਕੇ ਤੇ ਉਸ ਹਿਸਾਬ ਨਾਲ ਕਰ ਲਾਂਗੇ।
ਹਾਂਜੀ ਹਾਂਜੀ ਬਾਈ ਜੀ, ਕੋਲੇ ਆ ਕੇ ਕੋਈ ਗੱਲ ਨਹੀਂ, ਬਾਈ ਜੀ ਕਹਿੰਦੇ ਮਾਨਤਾਨ ਹੋ ਜਾਊਗਾ ਖੁੱਲ੍ਹਾ।
ਆ ਫਿਰ ਕੋਲ ਐ ਨਾ ਵੀ ਦੂਰੋਂ ਤਾਂ ਹੁਣ ਆਪਾਂ ਮੂੰਹ ਵੀ ਪਾ ਸਕਦੇ ਆਂਗੇ, ਤੇ ਦੂਜਾ ਆਪਣਾ ਜੇ ਬੰਦੇ ਨੇ ਲੈਣੀ ਹੈ ਤਾਂ ਫਿਰ ਕਿਹੜਾ ਤੱਕ ਕੋਲ ਆ ਕੇ ਦੇਖੂਗਾ, ਹੁਣ ਮੂਵੀ ਦੀ ਗੱਲ ਹੋਰ ਹੋ ਜਾਂਦੀ ਹੈ ਕਿ ਨਹੀਂ, ਤੇ ਵੈਸੇ ਉਹ ਹੋ ਜਾਂਦਾ।
ਹਾਂਜੀ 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 ਹਾਂਜੀ। ਠੀਕ ਆ ਜੀ, ਨੰਬਰ ਲਾਵਾਂਗੇ ਨਾ ਸਕਰੀਨ 'ਤੇ, ਤੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਬਾਈ ਨਾਲ ਕਨੈਕਟ ਕਰੋ।
ਨਿਰਮਾ ਨਾਲ ਵੇਲ ਸਿੰਘ ਪਿੰਡ ਹੈ ਸਾਡਾ, ਆਪਣਾ ਗੁਰੂ ਕੀ ਢਾਬ ਦੇ ਕੋਲੇ, ਜਿੱਥੇ ਗੁਰੂ ਕੀ ਢਾਬ ਮੇਲਾ ਨਹੀਂ ਲੱਗਦਾ, ਮਸ਼ਹੂਰ ਹੈ।
ਹਾਂਜੀ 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 ਹਾਂਜੀ।
ਤੇ
ਡਿਸਟ੍ਰਿਕਟ ਫਰੀਦਕੋਟ, ਤਹਿਸੀਲ ਤਹਿਸੀਲ ਜੈਤੋ ਪੈਂਦੀ ਹੈ ਨਾ ਜੀ।
ਡਿਸਟ੍ਰਿਕਟ ਫਰੀਦਕੋਟ ਹੈ ਜੀ, ਤਹਿਸੀਲ ਜੈਤੋ ਹੈ ਜੀ। ਹਾਂਜੀ,
ਓਕੇ ਬਾਏ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ੍ਰੀ ਅਕਾਲ।